ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਪਰਿਵਾਰ ਦਾ ਜੋ ਹੜ੍ਹ ਪੀੜਤਾਂ ਦੇ ਕਾਰਨ ਛੱਤ ਡਿੱਗ ਪਈ ਸੀ, ਉਹਨਾਂ ਦੀ ਮਦਦ ਕਰਨ ਵਾਸਤੇ ਸਿੰਘਾਂ ਵਾਲੇ ਤੋਂ ਸਾਈਂ ਤਕੀਆ ਪੀਰ ਦੇ ਦਰਬਾਰ ਦੇ ਵਿੱਚੋਂ ਕੁਲਵਿੰਦਰ ਸਾਹਿਬ ਜੀ ਆਏ ਨੇ, ਜੋ ਉਹਨਾਂ ਦਾ ਇੱਥੇ ਘਰ-ਬਾਰ ਦੇਖ ਕੇ ਉਹਨਾਂ ਦੀ ਕੋਈ ਸਹਾਇਤਾ ਕਰਨ ਵਾਸਤੇ ਆਏ ਆ।
ਕੁਲਵਿੰਦਰ ਸਾਹਿਬ।
ਅਸੀਂ ਪਿੰਡ ਵੱਲੋਂ, ਸਾਰੇ ਨਗਰ ਨਿਵਾਸੀਆਂ ਵੱਲੋਂ ਸਾਈਂ ਜੀ ਦਾ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਵੀਡੀਓ ਦੇਖ ਕੇ ਇਹਨਾਂ ਦੀ ਆਰਥਿਕ ਤੌਰ ਤੇ ਮਦਦ ਕਰਨ ਵਾਸਤੇ ਪਹੁੰਚੇ ਨੇ। ਮੈਂ ਦੁਬਾਰਾ ਫੇਰ ਇਹਨਾਂ ਦਾ, ਸਾਈਂ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਣੇ ਕਰ ਕਮਲਾਂ ਦੇ ਨਾਲ ਉਹਨਾਂ ਦੀ ਘਰਵਾਲੀ ਨੂੰ ਜੋ ਸਹਾਇਤਾ, ਮਾਲੀ ਸਹਾਇਤਾ ਦਿੱਤੀ ਹੈ, ਜੋ ਛੱਤ ਡਿੱਗੀ ਹੈ, ਛੱਤ ਪਾਉਣ ਵਾਸਤੇ ਇਹਨਾਂ ਨੇ ਮਦਦ ਕੀਤੀ।
ਲਓ ਜੀ।
ਅਸੀਂ ਆਪਣੇ ਨਗਰ ਵੱਲੋਂ, ਸਾਰੀ ਪੰਚਾਇਤ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਹੋਰ ਵੀ ਭਰਾਵਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਇਹੋ ਜਿਹੇ ਸਮੇਂ ਦੇ ਵਿੱਚ ਹਰ ਇੱਕ ਨੂੰ ਨਾਲ ਖੜ੍ਹਨਾ ਚਾਹੀਦਾ। ਕੋਈ ਸਾਧੂ ਸੰਤ ਹੈ ਜਾਂ ਕੋਈ ਸਮਾਜ ਸੇਵੀ ਸੰਸਥਾ ਦੇ ਜਿੰਨੇ ਵੀ ਨੁਮਾਇੰਦੇ ਨੇ, ਉਹਨਾਂ ਨੂੰ ਖੜ੍ਹਨਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸਾਰੇ ਵਿੱਚ ਉਹਦੇ ਇੱਕ ਸਾਰੇ ਕਰ ਲੈਂਦੇ ਆ ਨਾ।
ਫਤਿਹ। ਅੱਜ ਸਾਡੇ ਕੁਲਵਿੰਦਰ ਸਾਬਰੀ ਜੀ ਔਰ ਮੈਂ ਬਾਬਾ ਰਾਜਾ ਚਿਸ਼ਤੀ, ਦਰਗਾਹ ਲੱਖ ਦਾਤਾ ਪੀਰ ਬੁੱਘੀਪੁਰਾ ਚੌਂਕ ਮੋਗਾ ਤੋਂ। ਸਾਡੇ ਕੁਲਵਿੰਦਰ ਸਾਬਰੀ ਜੀ ਆਏ ਆ ਪਿੰਡ ਸਿੰਘਾਂ ਵਾਲੇ ਤੋਂ, ਸਾਈਂ ਤਕੀਆ ਪੀਰ ਦੇ ਦਰਬਾਰ ਤੋਂ। ਇਹਨਾਂ ਦਾ ਬੱਚਿਆਂ ਦਾ ਸੁਨੇਹਾ ਮਿਲਿਆ ਸੀ ਅਨਵਰ ਦਾ, ਦਰਬਾਰ ਤੇ ਗਏ ਸੀ, ਉਹ ਦੱਸ ਕੇ ਆਏ ਆਪਦੀ ਜਿਹੜੀ ਛੱਤ ਡਿੱਗੀ ਹੋਈ ਆ, ਵੀ ਘਰ ਦੀ ਮਜਬੂਰੀ ਪ੍ਰੋਬਲਮ, ਵੀ ਬੱਚੇ ਕਿਸੇ ਪਾਸੇ ਸਾਈਡ ਤੇ ਰਹਿੰਦੇ ਆ, ਵੀ ਸਾਡੇ ਤੇ ਛੱਤ ਵੀ ਹੈ ਨਹੀਂ ਗੀ, ਕਿਉਂਕਿ ਬਾਰਿਸ਼ਾਂ ਬਾਹਲੀਆਂ ਪਈਆਂ, ਇੰਨਾ ਹੜ੍ਹ ਆਇਆ ਹੋਇਆ। ਤੇ ਇਹ ਆਪਾਂ ਸਾਰੇ ਜਾਣੇ ਰਲ ਕੇ ਆਪਾਂ ਇਹਨਾਂ ਦੀ ਮਦਦ ਕਰੀਏ ਤਾਂ ਕਿ ਜਿਹੜਾ ਇਹਨਾਂ ਦਾ ਪਰਿਵਾਰ ਆ ਇੱਕ ਛੱਤ ਥੱਲੇ ਬੈਠ ਸਕੇ। ਹੋਰ ਵੀ ਸਾਰਿਆਂ ਨੂੰ ਬੇਨਤੀ ਆ ਵੀ ਸਾਰੇ ਜਾਣੇ ਆ ਕੇ ਇਹਨਾਂ ਦੀ ਮਦਦ ਕਰੋ। ਔਰ ਸਾਡੇ ਕੁਲਵਿੰਦਰ ਸਾਬਰੀ ਜੀ, 2 ਮਿੰਟ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਓ ਆਪਾਂ ਸਾਰੇ ਰਲ ਕੇ, ਜਿਵੇਂ ਮੀਂਹ ਨਾਲ, ਐਡੇ ਹੜ੍ਹ ਨਾਲ ਐਡੇ ਵੱਡੀ ਇਹ ਲੋਕਾਂ ਘਰਾਂ 'ਚ ਪਰੇਸ਼ਾਨੀ ਆਈ ਆ ਕਿ ਉੱਥੇ ਜਿੱਥੇ ਹੜ੍ਹ ਆਏ ਉੱਥੇ ਤਾਂ ਬਹੁਤ ਜ਼ਿਆਦਾ ਰਾਸ਼ਨ ਪਾਣੀ ਪਹੁੰਚ ਰਿਹਾ, ਘਰ ਘਰ ਰਾਸ਼ਨ ਪਾਣੀ ਪਹੁੰਚ ਰਿਹਾ। ਆਓ ਥੋੜ੍ਹਾ ਜਿਹਾ ਆਪਾਂ ਪਿੰਡਾਂ ਵੱਲ ਝੱਕ ਗਏ। ਬਹੁਤ ਘਰ ਗਰੀਬ ਆ ਜਿਹਦੇ ਘਰਾਂ ਛੱਤਾਂ ਨਹੀਂ ਡਿੱਗੀਆਂ ਪਈਆਂ ਤੇ ਘਰਾਂ 'ਚ ਛੱਤ ਪਾਉਣ ਵਾਸਤੇ, ਬੱਚੇ ਨੂੰ ਸਾਂਭਣ ਵਾਸਤੇ ਕੋਈ ਟਿਕਾਣਾ ਹੈ ਨਹੀਂਗਾ। ਆਓ ਸਾਰੇ ਰਲ ਕੇ ਆਪਾਂ ਉਪਰਾਲਾ ਕਰੀਏ, ਘਰ ਘਰ ਆਪਾਂ ਆਪਣਾ ਪਿੰਡ ਸੰਭਾਲ ਲਈਏ। ਆਪਾਂ ਆਪਣੇ ਪਿੰਡ ਦੇ ਵਿੱਚ ਬਹੁਤ ਪਰਿਵਾਰ ਐਸੇ ਜਿਹਦੇ ਬੱਚੇ ਪੜ੍ਹਾਈਆਂ ਤੋਂ ਬਿਠੇ ਆ, ਉਹ ਰੱਖਾਂ ਦੇ ਕੈਂਪ ਵੀ ਲੱਗਣੇ ਚਾਹੀਦੇ ਆ। ਬਹੁਤ ਕੰਮ ਐਸੇ ਪਿੰਡਾਂ 'ਚ ਹੋਣੇ ਚਾਹੀਦੇ ਆ। ਉੱਧਰੋਂ ਥੋੜ੍ਹਾ ਧਿਆਨ ਦੇ ਕੇ ਆਪਾਂ ਆਪਣੇ ਪਿੰਡਾਂ ਵੱਲ ਝੱਕ ਗਏ ਫਿਰ ਸਾਰਿਆਂ ਨੂੰ ਫੇਰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ
ਸਾਰੇ ਸਾਧੂਆਂ ਸੰਤਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ, ਜਿਹੜੇ ਡੇਰਿਆਂ ਦੇ ਵਿੱਚ ਬੈਠੇ ਆ, ਉਹ ਪਿੰਡਾਂ ਦੇ ਵਿੱਚ ਆਉਣ, ਪਿੰਡਾਂ ਦੇ ਵਿੱਚ ਆ ਕੇ ਸਾਡੇ ਲੋਕਾਂ ਦੇ ਆਰਥਿਕ ਹਾਲਤਾਂ ਵੱਲ ਵੇਖਣ ਵੀ ਉਹ ਆ ਕੇ ਇੱਥੇ ਜਿਹੇ ਲੋੜਵੰਦ ਬੰਦੇ ਆ, ਉਹਨਾਂ ਨੂੰ ਉਹਨਾਂ ਦੀ ਮਦਦ ਜ਼ਰੂਰ ਕਰਨੀ ਚਾਹੀਦੀ ਹੈ, ਦਵਾਈ ਪਿੱਛੇ ਵੀ, ਪੜ੍ਹਾਈ ਦੀ ਵੀ। ਤੇ ਆ ਜਿਹੜੀਆਂ ਛੱਤਾਂ ਡਿੱਗੀਆਂ ਹੋਈਆਂ, ਜਿਵੇਂ ਇਹਨਾਂ ਕੋਲੇ ਕੋਈ ਬੰਦਾ ਅੱਜ ਤੱਕ ਪਹੁੰਚਿਆ ਨਹੀਂ। ਤੇ ਸਾਰੇ ਮੈਂ ਬੇਨਤੀ ਕਰਦਾ ਸਹਾਰਾ ਕਲੱਬ ਵੱਲੋਂ ਵੀ ਇਹ ਸਾਰੇ ਆ ਕੇ ਸਾਧੂ ਸੰਤ ਮਹਾਤਮਾ ਜੋ ਵੀ ਕਿਤੇ ਕੋਈ ਇਸ ਵੀਡੀਓ ਨੂੰ ਦੇਖਦਾ, ਉਹ ਸਾਰੇ ਅਸੀਂ ਗ੍ਰਾਮ ਪੰਚਾਇਤ ਵੱਲੋਂ ਸਾਰਿਆਂ ਵੱਲੋਂ ਬੇਨਤੀ ਕਰਦੇ ਹਾਂ ਵੀ ਇਹੋ ਜਿਹੇ ਪਰਿਵਾਰਾਂ ਦੇ ਵਿੱਚ ਪਿੰਡਾਂ ਦੇ ਵਿੱਚ ਆਓ ਤੁਸੀਂ, ਪਿੰਡਾਂ ਦੇ ਆਰਥਿਕ ਹਾਲਤ ਦੇਖੋ ਵੀ ਅੱਜ ਸਾਡੇ ਜਿਹੜੇ ਗਰੀਬ ਆਦਮੀ ਆ, ਉਹ ਹਰ ਇੱਕ ਸਮੱਸਿਆ ਨਾਲ ਜੂਝ ਰਹੇ ਆ। ਸੋ ਸਾਰੇ ਇਹਨਾਂ ਦਾ ਵੀ ਅਸੀਂ ਦੁਬਾਰਾ ਤੋਂ ਫਿਰ ਧੰਨਵਾਦ ਕਰਦੇ ਹਾਂ ਸਾਈਂ ਜੀ ਦਾ, ਜਿਨ੍ਹਾਂ ਨੇ ਆ ਕੇ ਆਪਣੇ ਕਰਕਮਾਂ ਦੇ ਨਾਲ ਇਹਨਾਂ ਪਰਿਵਾਰ ਦੀ ਮਦਦ ਕੀਤੀ ਹੈ। ਸਾਡੇ ਕੋਲ ਕੋਈ ਲਫ਼ਜ਼ ਨਹੀਂ ਜਿਹੜਾ ਇਹਨਾਂ ਨੂੰ ਕਹਿ ਸਕੀਏ ਅਸੀਂ। ਇਹ ਆਹੀ ਧਾਰਮਿਕ ਆਗੂਆਂ ਦਾ ਮੁੱਖ ਉਦੇਸ਼ ਹੈ। ਸਾਨੂੰ ਸੰਦੇਸ਼ ਵੀ ਇਹੀ ਪਹੁੰਚਦਾ ਵੀ ਧਾਰਮਿਕ ਆਗੂ ਆ ਕੇ ਸਾਡੀ ਸਮਾਜ ਦੀ ਬਾਂਹ ਫੜਨ, ਤਾਂ ਕਿ ਅਸੀਂ ਆਪਣੇ ਜੀਵਨ ਦੇ ਵਿੱਚ ਸੁੱਖ ਸ਼ਾਂਤੀ ਪ੍ਰਾਪਤ ਕਰ ਸਕੀਏ। ਫਿਰ ਦੁਬਾਰਾ ਮੈਂ ਇਹਨਾਂ ਦਾ ਧੰਨਵਾਦ ਕਰਦਾ ਸਾਈਂ ਜੀ ਦਾ, ਜਿਨ੍ਹਾਂ ਨੇ ਆ ਕੇ ਆਪਦਾ ਸਮਾਂ ਕੱਢ ਕੇ ਇੱਥੇ ਆ ਕੇ ਸਾਡੇ ਪਰਿਵਾਰ ਦੇ ਪਿੰਡ ਦੇ ਵਿੱਚ ਆ ਕੇ ਸਹਾਇਤਾ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।